ਲਾਓ। ਤੇ ਹੁਣ ਕਈ ਵਾਰੀ ਆਪਾਂ ਦੁਕਾਨਦਾਰ ਨਾਲ ਜਾ ਕੇ ਲੜ ਪੈਂਦੇ, ਤੇਰਾ ਗੁੜ ਵਧੀਆ ਨਹੀਂ ਐ, ਨਹੀਂ ਕੀ ਗੱਲ ਆਪਾਂ ਉਹਦੇ ਨਾਲ ਲੜਦੇ ਆ? ਆਪਣੀ ਜ਼ਮੀਨਾਂ ਜੇ ਜ਼ਿਆਦੇ ਨੇ, ਤੁਸੀਂ ਪੰਜ ਛੇ ਵਿਸਵੇ ਗੰਨਾ ਲਾ ਲਓ, ਉਹ ਤੁਹਾਨੂੰ ਇੱਕ ਪਰਿਵਾਰ ਨੂੰ, ਹੁਣ ਪਰਿਵਾਰ ਵੀ ਛੋਟੇ ਨੇ, ਉਹ 'ਚੋਂ ਤੁਹਾਨੂੰ ਤਿੰਨ ਢਾਈ ਕੁਇੰਟਲ ਸ਼ੱਕਰ ਮਿੱਠਾ ਹੋ ਜਾਊਗਾ। ਇਹ ਬੇਨਤੀਆਂ ਜ਼ਰੂਰ ਨੇ। ਆਪਣੇ ਦਰਖਤ ਖਤਮ ਹੁੰਦੇ ਜਾਂਦੇ ਨੇ, ਕਿੱਕਰ ਦਾ ਬੈਨੀਫਿਟ ਇੰਨਾ ਹੈ, ਆਪਣੇ ਬੱਚਿਆਂ ਦੇ ਕਿਉਂ ਕੱਦ ਘੱਟ ਗਏ? ਕਿੱਕਰ ਦੀ ਦਾਤਣ ਕਰਨੋਂ ਹਟ ਗਏ। ਜਿਹੜਾ ਬੱਚਾ ਕਿੱਕਰ ਦੀ ਦਾਤਣ ਕਰਦਾ ਹੈ, ਉਹਦੇ ਬੀਜ ਦੀ ਸਫਾਈ ਹੁੰਦੀ ਹੈ।
ਮੈਨੂੰ ਲੱਗਦਾ ਪੰਤਾਲੀ ਚਾਲੀ ਸਾਲ।
ਜਿਹੜੀ ਚੀਜ਼ ਦੇ ਬੀਜ ਦੀ ਕੁਆਲਿਟੀ ਵਧੀਆ ਹੈ, ਤਾਂ ਉਹਦੇ ਬੱਚਿਆਂ ਦੀ ਆਟੋਮੈਟਿਕ ਕੁਆਲਿਟੀ ਵਧੀਆ ਹੈ। ਆਪਾਂ ਕਣਕ ਦੇ ਬੀਜ ਨੂੰ ਕਿਵੇਂ ਕਹਿੰਦੇ ਆ, ਸੋਧ ਕੇ ਬੀਜਾਂਗੇ, ਫਲਾਣੀ ਚੀਜ਼ ਦੇ ਬੀਜ ਨੂੰ ਸੋਧ ਕੇ ਬੀਜਾਂਗੇ, ਉਹੀ ਕੰਮ ਆਪਣੇ ਜਾ।
ਰੱਖਾਂਗੇ ਉਨਾ ਹੀ ਸੋਹਣਾ ਉਹਦਾ ਪਕਾਊ। ਜਦੋਂ ਪੱਕ ਗਿਆ, ਉਸ ਤੋਂ ਬਾਅਦ ਭਾਵੇਂ ਫਿਰ ਜਿੰਨਾ ਘੱਟ ਲਾਉਂਗੇ ਫਿਰ।
ਨਹੀਂ, ਵੀ ਇਹਦਾ ਕਾਰਨ, ਹਲਦੀ ਦਾ ਕਾਰਨ ਵੀ ਕਹਿੰਦੇ ਪਾਣੀ ਆਈ ਜੀ, ਪਾਣੀ ਖੜਾ ਰਹਿੰਦਾ।
ਨਹੀਂ ਜੀ, ਦੋ ਵੱਡੇ ਕਾਰਨ ਹੈ। ਸਭ ਤੋਂ ਵੱਡਾ ਕਾਰਨ ਹੈ ਸੀਡ ਟ੍ਰੀਟਮੈਂਟ। ਸਾਡਾ ਸਭ ਤੋਂ ਵੱਡੀ ਕਾਹਲੀ ਅਸੀਂ ਬੀਜਣ ਤੇ ਕਰਦੇ ਹਾਂ। ਜੋ ਵੀ ਫਸਲ ਬੀਜਣੀ ਹੈ, ਜਿਹੜਾ ਬੰਦਾ ਸਹਿਜ ਮੱਥੇ ਨਾਲ ਬੀਜਦਾ ਹੈ, ਉਹਦੇ ਕਦੇ ਕੋਈ ਬਿਮਾਰੀ ਨਹੀਂ। ਸਹਿਜ ਮੱਥੇ ਦਾ ਮਤਲਬ ਇਹ ਹੈ, ਪੂਰਾ ਯੂਨੀਵਰਸਿਟੀ ਦੀਆਂ ਗਾਈਡਲਾਈਨਾਂ ਜਿਹੜੀਆਂ, ਜੇ ਤੁਸੀਂ ਉਹ ਤੇ ਕੰਮ ਕਰੋਗੇ, ਤੁਸੀਂ ਸੌ ਪਰਸੈਂਟ ਸਹੀ ਰਹੋਗੇ। ਪ੍ਰਾਈਵੇਟ ਗਾਈਡ, ਜਿਵੇਂ ਮੈਂ ਕੋਈ ਕੰਮ ਕਰਦਾ, ਮੈਂ ਮੰਨ ਲਓ ਬੀਜ ਦਾ ਕੰਮ ਕਰਦਾ, ਮੈਂ ਤੁਹਾਨੂੰ ਉਹ ਕਹੂੰਗਾ ਜਿਹੜਾ ਮੇਰੇ ਕੋਲ ਹੈ। ਯੂਨੀਵਰਸਿਟੀ ਨੇ ਉਹ ਕਹਿਣਾ ਹੈ। ਮੇਰਾ ਇੱਕ ਵਪਾਰ ਹੈ, ਯੂਨੀਵਰਸਿਟੀ ਦੇ ਡਾਕਟਰਾਂ ਦੀ ਸੇਵਾ ਹੈ। ਅਸੀਂ ਅੱਜ ਕੱਲ੍ਹ ਜਿਹੜਾ ਸਾਡਾ ਸਟਰਕਚਰ ਆ ਪੰਜਾਬ ਦਾ, ਉਹ ਯੂਨਿਟੀ ਹੈ। ਸਾਡੇ 'ਚ ਯੂਨਿਟੀ ਨਹੀਂ। ਸਾਡੇ 'ਚ ਇੱਕ ਦੂਜੇ ਦੀ ਗੱਲ ਕੱਟਣ ਦੀ, ਇੱਕ ਦੂਜੇ ਤੋਂ ਅੱਗੇ ਲੰਘਣ ਦੀ ਗੱਲਾਂ 'ਚ, ਕੰਮ 'ਚ ਨਹੀਂ। ਕੰਮ 'ਚ ਅੱਗੇ ਲੰਘੇ ਤਾਂ ਬੜੀ ਖੁਸ਼ੀ ਹੁੰਦੀ ਹੈ।
ਜੋ ਢਾਈ ਸੌ ਪਵਾਉਂਦੇ ਨੇ, ਉੱਥੇ ਨੁਕਸਾਨ ਆਪਣਾ ਹੋ
ਉੱਤੋਂ ਝੋਨਾ ਲਾਲ ਕਰ ਦਿੰਦੀ ਹੈ ਤੇ ਪੈਸਿਆਂ ਦਾ ਨੁਕਸਾਨ ਹੈ।
ਮੇਰਾ ਕਹਿਣ ਦਾ ਭਾਵ ਆ ਵੀ ਆਪਾਂ ਮਿਲ ਕੇ ਚੱਲੀਏ, ਵੀ ਕਿਸੇ ਭਰਾ ਦਾ ਨੁਕਸਾਨ ਨਾ ਹੋਵੇ। ਆਪਾਂ ਕਿਸੇ ਤੋਂ ਦਵਾਈ ਲੁਕੋਈਏ ਨਾ, ਉਹਨੂੰ ਦੱਸੀਏ। ਜੇ ਨਹੀਂ ਪਤਾ ਉਹਨੂੰ ਉਹਨੂੰ ਦੱਸੀਏ। ਯਾਨੀ ਗਰੁੱਪਾਂ ਤੋਂ ਇਹੀ ਸਿੱਖਿਆ ਵੀ ਮਿਲ ਕੇ ਇੱਕ ਤਾਂ ਬੀਜ ਸੁਧਾਰ ਹੋਵੇ ਸਾਡੇ, ਅਸੀਂ ਵਧੀਆ ਵੈਰਾਈਟੀਆਂ ਲਾਉਣ ਲੱਗ ਗਏ, ਤੇ ਜਿਹੜੀ ਚੀਜ਼ ਦਾ ਨਹੀਂ ਪਤਾ ਸੀ ਉਹ ਗਰੁੱਪਾਂ ਤੋਂ, ਤੁਹਾਡੇ ਵਰਗੇ ਵੀਰਾਂ ਤੋਂ ਸਿੱਖਿਆ, ਨਾ ਕਿ ਉਹਨਾਂ ਨਾਲ ਅਸੀਂ ਵੀ ਆਹ ਨਹੀਂ ਯਾਰ ਆਇਆ ਆਇਆ ਨਹੀਂ। ਜੇ ਆਪਾਂ ਨੂੰ ਨਹੀਂ ਪਤਾ, ਆਪਾਂ ਬਹਿ ਜਾਓ, ਜਿਹੜੇ ਭਰਾ ਨੂੰ ਪਤਾ ਉਹ ਤੋਂ ਜਾਣਕਾਰੀ ਲੈ ਕੇ ਅੱਗੇ ਵਧੋ।
ਵੀ ਆਪਾਂ ਨੂੰ ਬਹੁਤ ਟਾਈਮ ਲੱਗਦਾ। ਬਹੁਤ ਜ਼ਿਮੀਂਦਾਰ ਆ ਇੱਥੇ ਜਿਹੜੇ ਬਹੁਤ ਹਿਸਾਬ ਨਾਲ ਖੇਤੀ ਕਰਦੇ ਆ, ਉਹਨਾਂ ਨੂੰ ਸਪਰੇਹਾਂ ਦੀ ਲੋੜ ਨਹੀਂ ਪੈਂਦੀ, ਕਿਉਂਕਿ ਫਸਲ ਦੀ ਪ੍ਰਵਿਰਤੀ ਸਮਝ ਗਏ। ਜਿਸ ਬੰਦੇ ਨੂੰ ਸ਼ੂਗਰ ਆ, ਉਹਨੂੰ ਆਪਾਂ ਖੰਡ ਖਿਲਾਵਾਂਗੇ ਆਨੇ ਬਹਾਨੇ ਫੋਕੀ ਤਸੱਲੀ ਦੇ ਕੇ, ਤਾਂ ਉਹਦਾ ਤਾਂ ਸਿਸਟਮ ਖਰਾਬ ਹੋਊਗਾ। ਕਣਕ ਤੇ ਝੋਨਾ ਇੱਕ ਇਹੋ ਜਿਹਾ ਸਰਕਲ ਬਣ ਗਿਆ, ਕਣਕ ਪਾਣੀ ਦਾ ਲੋੜ ਮੰਨਦੀ ਆ, ਝੋਨਾ ਪਾਣੀ ਨੂੰ ਲੋੜ ਮੰਨਦਾ ਨਹੀਂ, ਖੁਸ਼ ਹੋ ਜਾਂਦਾ ਇਹਨੂੰ ਲੋੜ ਮਿਲ ਜੇ ਪਾਣੀ। ਪੰਜ ਸੱਤ ਦਿਨ ਖੇਤ 'ਚ ਪਾਣੀ ਖੜ੍ਹ ਜੇ ਮੀਂਹ ਦਾ ਚਾਹੇ ਮੋਟਰਾਂ ਦਾ, ਨਹਿਰ ਦਾ, ਇਹ ਬੜਾ ਖੁਸ਼ ਹੋ ਜਾਂਦਾ। ਕਣਕ ਦੇ ਖੇਤ 'ਚ ਖੜ੍ਹ ਕੇ ਕਣਕ ਨੂੰ ਬੁਖਾਰ ਹੋ ਜਾਂਦਾ।
ਖੇਤੀ ਦੋਨੇ ਇੱਕੋ ਹੀ ਖੇਤ 'ਚ ਹੋ ਰਹੀ ਹੈ। ਜਿਸ ਮਿੱਟੀ ਡਾਕਰ ਮਿੱਟੀ ਦੇ ਵਿੱਚ ਛੱਤੀ ਇੰਚ ਤੱਕ ਇੱਕੋ ਜਿਹੀ ਲੇਅਰ ਆ, ਰੈੱਡ ਕਲੇ ਸੋਇਲ ਆ, ਲਾਲ ਸੋਇਲ ਆ, ਲਾਲ ਮਿੱਟੀ ਹੈ, ਚੀਕਣੀ ਮਿੱਟੀ ਹੈ, ਬਰੀਕ ਕਾਣਾ ਹੈ, ਗਾਰਾ ਬਣ ਜਾਂਦਾ ਹੈ, ਪਾਣੀ ਪਾਏ ਤੋਂ ਮੋਕ ਬਣ ਜਾਂਦੀ ਹੈ ਤੇ ਸੁੱਕੇ ਤੋਂ ਪੱਥਰ ਬਣ ਜਾਂਦੀ ਹੈ। ਉਹੇ ਜਿਹੀ ਮਿੱਟੀ 'ਚ ਰੋਟਾਵੇਟਰ ਨਾਲ ਕੱਦੂ ਹੋ ਰਿਹਾ, ਸੁਪਰ ਸੀਡਰ ਨਾਲ ਬਿਜਾਈ।